ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਕਿ ਪਿਛਲੇ ਦਿਨੀਂ ਤੁਹਾਨੂੰ ਪਤਾ ਹੀ ਹੈ, ਇੱਕ ਝਾੜੂ ਦੇ ਚਹੇਤੇ ਨੇ ਮੇਰੇ ਖਿਲਾਫ ਵੀਡੀਓ ਪਾਈ ਸੀਗੀ। ਤੇ ਤੁਹਾਨੂੰ ਪਤਾ ਕਿ ਆਪਣਾ ਸਾਂਝਾ ਮੋਰਚਾ ਚੱਲਦੇ ਨੂੰ 2.75 ਸਾਲ ਹੋ ਗਏ ਨੇ। ਤੇ ਅਸੀਂ ਪੰਜਾਬ ਵਿੱਚ ਜਿੰਨੇ ਵੀ ਮੋਰਚੇ ਲੱਗੇ ਨੇ, ਅਸੀਂ ਉੱਥੇ ਉੱਥੇ ਵੀ ਜਾ ਰਹੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਜਗਾ ਵੀ ਰਹੇ ਹਾਂ ਤੇ ਸਰਕਾਰ ਦਾ ਚਿਹਰਾ ਵੀ ਨੰਗਾ ਕਰ ਰਹੇ ਹਾਂ। ਪਰ ਉਹ ਝਾੜੂ ਦੇ ਚਹੇਤੇ ਨੂੰ ਅੱਜ ਜਵਾਬ ਆ। ਪਹਿਲੀ ਗੱਲ ਤਾਂ ਉਹਨਾਂ ਨੇ ਸੀਚੇਵਾਲ ਸਾਹਿਬ ਦੀ ਗੱਲ ਕੀਤੀ ਕਿ ਸੀਚੇਵਾਲ ਸਾਹਿਬ ਖਿਲਾਫ ਬੋਲਦੇ ਆ। ਕਿਉਂ? ਕਾਹਤੋਂ ਨਾ ਬੋਲੀਏ? ਸੀਚੇਵਾਲ ਦਾ ਜਿਹੜਾ ਚਿਹਰਾ ਨੰਗਾ ਕੀਤਾ ਤੇ ਉਹ ਸਾਂਝਾ ਮੋਰਚਾ ਜੀਰਾ ਨੇ ਕੀਤਾ। ਉਹ ਕਿਵੇਂ ਕੀਤਾ? ਸੀਚੇਵਾਲ ਸਾਹਿਬ ਆਉਂਦੇ ਨੇ, ਆ ਕੇ ਓਕ ਤੇ ਪਾਣੀ ਭਰਦੇ ਨੇ, ਓਕ ਤੇ ਪਾਣੀ ਭਰ ਕੇ ਸਾਡੇ ਸਾਹਮਣੇ ਕਹਿੰਦੇ ਨੇ ਕਾਲੇ ਪਾਣੀ ਨੂੰ ਇਹ ਸਾਫ਼ ਪਾਣੀ ਆ। ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ, 29 ਸੈਂਪਲ ਕਰਦੀ ਆ, 29 ਦੇ 29 ਸੈਂਪਲ ਸਾਡੇ ਪਿੰਡਾਂ ਦੇ ਵਿੱਚੋਂ ਫੇਲ ਪਾਏ ਜਾਂਦੇ ਨੇ, ਜਿਹਦੇ ਵਿੱਚ ਸਾਈਨਾਈਡ ਆਇਆ, ਜਿਹਦੇ ਵਿੱਚ ਆਰਸਨਿਕ ਆਈ, ਜਿਹਦੇ ਵਿੱਚ ਲੈਡ ਆਈ, ਜਿਹਦੇ ਵਿੱਚ ਹੈਵੀ ਮੈਟਲ ਆਏ ਆ, ਜਿਹਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਵੀ ਇਹ ਕਿਸੇ ਦੇ ਪਾਣੀ ਪੀਣ ਯੋਗ ਨਹੀਂ ਹੈਗਾ, ਇਨਸਾਨਾਂ ਦੇ, ਪਸ਼ੂਆਂ, ਪੰਛੀਆਂ ਦੇ ਪਾਣੀ ਪੀਣ ਯੋਗ ਨਹੀਂ, ਇਹ ਪਾਣੀ ਨਹਾਉਣ ਯੋਗ ਵੀ ਹੈ ਨਹੀਂ। ਤੇ ਸੀਚੇਵਾਲ ਸਾਹਿਬ ਕੋਲੇ ਇਹੋ ਜਿਹੇ ਕਿਹੜੇ ਪੈਰਾਮੀਟਰ ਸੀਗੇ ਜਿਹੜੇ ਉਹਨਾਂ ਦੀ ਰਿਪੋਰਟ ਤੇ ਉਹ ਪਾਣੀ ਨੂੰ ਦੇਖ ਕੇ ਕਹਿ ਰਹੇ ਨੇ ਵੀ ਪਾਣੀ ਤਾਂ ਸਾਫ਼ ਆ? ਸੀਚੇਵਾਲ ਸਿੱਧਾ ਸਿੱਧਾ ਫੈਕਟਰੀ ਦੇ ਹੱਕ ਵਿੱਚ ਭੁਗਤੇ। ਫਿਰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੁੰਦੀ ਆ। ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪੰਜ ਕਮੇਟੀਆਂ ਬਣਾਈਆਂ। ਪੰਜ ਕਮੇਟੀਆਂ ਜਿਹੜੀਆਂ ਕਿ ਸੈਂਪਲ ਕਰਨ ਵਾਸਤੇ ਬਣਾਈਆਂ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਤੋਂ ਬਾਅਦ। ਤੇ ਜਿਹੜੀ ਉਹ ਪੰਜ ਕਮੇਟੀਆਂ ਬਣਾਈਆਂ ਸੀ ਤੇ ਪੰਜਾਂ ਕਮੇਟੀਆਂ ਦੀ ਰਿਪੋਰਟ ਵੀ ਜਿਹੜੀ ਕਿ ਫੈਕਟਰੀ ਦੇ ਖਿਲਾਫ ਆਈ ਤੇ ਸੀਚੇਵਾਲ ਸਾਹਿਬ ਦੀ ਰਿਪੋਰਟ ਫੈਕਟਰੀ ਦੇ ਹੱਕ ਵਿੱਚ ਆਈ ਸੀ। ਕਿਉਂ ਬਾਬਾ ਜੀ ਨੇ ਅੱਜ ਤੱਕ ਵੀ ਚੁੱਪੀ ਕਿਉਂ ਨਹੀਂ ਤੋੜੀ? ਬਾਬਾ ਜੀ ਨੇ ਅੱਜ ਤੱਕ ਵੀ ਸਾਡੇ ਲੋਕਾਂ ਤੋਂ ਆਣ ਕੇ ਕਿਹਾ ਨਹੀਂ ਵੀ ਭਾਈ ਸਿੰਘੋ, ਮੈਨੂੰ ਨਹੀਂ ਪਤਾ ਸੀਗਾ। ਕਿਉਂ ਬਾਬਾ ਜੀ ਜਾਂਚ ਨਹੀਂ ਕਰਾ ਸਕਦੇ ਸੀ? ਜੇ ਬਾਬਾ ਜੀ ਨੂੰ ਨਹੀਂ ਪਤਾ ਸੀ ਤਾਂ ਬਾਬਾ ਜੀ ਜਾਂਚ ਕਰਾਉਂਦੇ, ਕਿਹੜੇ ਅਧਿਕਾਰੀਆਂ ਨੇ ਉਹ ਸੈਂਪਲ ਬਦਲੇ, ਕਿਹੜੇ ਅਧਿਕਾਰੀਆਂ ਨੇ ਉਹ ਰਿਪੋਰਟ ਆਈ, ਕਿਵੇਂ ਆਈ, ਦੱਸਦੇ ਬਾਬਾ ਜੀ। ਪਰ ਬਾਬਾ ਜੀ ਕਿਵੇਂ ਜਾਂਚ ਕਰਾਉਣਗੇ? ਬਾਬਾ ਜੀ ਤਾਂ ਆਪ ਮਿਲੇ ਹੋਏ ਸੀਗੇ, ਆਪ ਫੈਕਟਰੀ ਵਾਲਿਆਂ ਨਾਲ ਮਿਲੇ ਹੋਏ ਨੇ। ਅੱਜ ਤੱਕਰ ਵੀ ਬਾਬਾ ਜੀ ਇੱਥੇ ਸਾਡੇ ਕੋਲੇ ਨਹੀਂ ਆਏ। ਤੁਸੀਂ ਸੀਚੇਵਾਲ ਸਾਹਿਬ ਦੀ ਗੱਲ ਕੀਤੀ ਆ, ਸੀਚੇਵਾਲ ਸਾਹਿਬ ਨੂੰ ਅਸੀਂ ਹਰੇਕ ਹਰੇਕ ਥਾਂ ਤੇ ਘੇਰਦੇ ਰਵਾਂਗੇ ਜਿੰਨਾ ਤਿੱਕਰ ਸੀਚੇਵਾਲ ਸਾਹਿਬ ਸਾਡੇ ਇਹ ਪਿੰਡਾਂ ਤੋਂ, ਆਪਣੇ ਜੀਰੇ ਇਲਾਕੇ ਤੋਂ ਮਾਫੀ ਨਹੀਂ ਮੰਗਦੇ, ਕਿਉਂਕਿ ਉਹ ਫੈਕਟਰੀ ਦੇ ਹੱਕ ਵਿੱਚ ਭੁਗਤ ਕੇ ਗਏ ਸੀ। ਦੂਜੀ ਗੱਲ, ਤੁਸੀਂ ਗੱਲ ਕੀਤੀ ਸੀਗੀ ਜਿਹੜੇ ਕਿ ਪਿੰਡਾਂ ਦੇ ਵਿੱਚ ਅੱਗ ਲੱਗੀ ਆ, ਵੀ ਉਹ ਜਿਹੜੀ ਅੱਗ ਲੱਗੀ ਆ, ਇਹ ਆਪ ਇਹਨੇ ਕਿੰਨੀ ਕੁ ਮਦਦ ਕੀਤੀ।
ਤੇ ਜਾ ਕੇ ਜਿਹੜੇ ਪਿੰਡਾਂ 'ਚ ਅੱਗ ਲੱਗੀ ਸੀ, ਉਹ ਪਿੰਡਾਂ ਦੇ ਵਿੱਚ ਜਾ ਕੇ ਪੁੱਛੋ ਮੇਰੇ ਬਾਰੇ, ਪੁੱਛੋ ਤਾਂ ਸਹੀ ਮੇਰੇ ਬਾਰੇ, ਕਿੰਨੀ ਕੁ ਮਦਦ ਹੋਈ ਹੈ ਤੇ ਕਿੰਨੀ ਕੁ ਮਦਦ ਕਰਾਈ ਆ। ਚਾਹੇ ਮੈਂ ਆਪਦੇ ਕੋਲੋਂ 1 ਰੁਪਈਆ ਨਾ ਦਿੱਤਾ ਹੋਵੇ ਤੇ ਮੇਰੇ ਵੀਡੀਓ ਪਾਉਣ ਕਰਕੇ, ਮੇਰਾ ਇਹ ਮੁੱਦਾ ਚੱਕਣ ਕਰਕੇ ਕਿੰਨੇ ਲੋਕ ਉੱਥੇ ਪਹੁੰਚੇ ਨੇ, ਪੁੱਛੋ ਤਾਂ ਸਹੀ। ਜਿਨ੍ਹਾਂ ਦੇ ਘਰਾਂ 'ਚ ਅੱਗ ਲੱਗੀ, ਜਿਨ੍ਹਾਂ ਦੀਆਂ ਕਣਕਾਂ ਮੱਚੀਆਂ, ਜਾ ਕੇ ਉਹਨਾਂ ਪਰਿਵਾਰਾਂ ਕੋਲੇ ਮੇਰੇ ਬਾਰੇ ਪੁੱਛੋ ਤਾਂ ਸਹੀ ਜੀ ਤੁਸੀਂ। ਤੇ ਮੇਰੇ ਬਾਰੇ ਮੇਰੇ ਪਿੰਡੋਂ ਵੀ ਪੁੱਛ ਲਿਓ। ਤੁਸੀਂ ਬਸ ਐਵੇਂ ਹੀ ਕਹੀ ਜਾਂਦੇ ਹੋ। ਦੂਜੀ ਗੱਲ, ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕਿਹੜੇ ਮੁੱਦਿਆਂ ਤੇ ਆਈ ਸੀ? ਬੇਅਦਬੀ ਦੇ ਮੁੱਦੇ ਤੇ ਆਈ ਸੀ ਨਾ? ਨਸ਼ਾ ਖਤਮ ਦੇ ਕਰਨ ਦੇ ਮੁੱਦੇ ਤੇ ਆਈ ਸੀ ਨਾ? BBMB ਤੇ ਕੀ ਸਟੈਂਡ ਆ ਸਰਕਾਰ ਦਾ? ਆ ਜਿਹੜਾ ਕਿ ਪਾਣੀ ਆ ਹਰਿਆਣਾ ਲੈ ਚੱਲਿਆ, ਇਸ ਤੇ ਕੀ ਸਟੈਂਡ ਆ? ਨਸ਼ਾ ਦੱਸੋ, ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਆ ਜਿਹੜੀ ਮੈਡਮ ਕੁਲਵਿੰਦਰ ਕੌਰ ਸੀ, ਜਿਹੜੀ ਪਿਛਲੇ ਦਿਨੀਂ ਵਾਹਵਾ ਲਾਈਮਲਾਈਟ 'ਚ ਰਹੀ ਆ, ਜਿਸ ਤੇ ਪਰਚਾ ਹੋਇਆ ਸੀ, 17 ਗ੍ਰਾਮ ਹੈਰੋਇਨ ਫੜੀ ਗਈ ਸੀ, ਉਸ ਦੀ ਜ਼ਮਾਨਤ ਹੋ ਗਈ ਆ। ਪਤਾ ਕਿਉਂ ਹੋਈ ਆ? ਉਹਦੀ ਚਾਰਜ ਸ਼ੀਟ ਦਾਇਰ ਨਹੀਂ ਹੋਈ। ਉਹ ਆਂਹਦੇ ਵੀ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ। ਕਿ ਪੰਜਾਬ 'ਚ ਨਸ਼ਾ ਖਤਮ ਹੋ ਗਿਆ? ਦੱਸ ਦਿਓ। ਬੇਅਦਬੀ ਦਾ ਇਨਸਾਫ ਮਿਲ ਗਿਆ? ਦੱਸ ਦਿਓ। ਆ ਨਿੱਤ ਕਿਤੇ ਨਾ ਕਿਤੇ ਗੋਲੀ ਚੱਲ ਜਾਂਦੀ, ਕਿ ਨਿੱਤ ਕਿਤੇ ਨਾ ਕਿਤੇ ਕੋਈ ਮਰ ਜਾਂਦਾ। ਦੱਸੋ, ਪੰਜਾਬ 'ਚ ਕਤਲੇਆਮ ਹੋ ਰਿਹਾ, ਕੀ ਵਿਚਾਰ ਆ ਤੁਹਾਡੇ ਇਸ ਤੇ? ਤੁਸੀਂ ਬੋਲਣ ਲੱਗ ਜਾਂਦੇ ਹੋ। ਤੁਸੀਂ ਹੋਵੋਗੇ ਆਮ ਆਦਮੀ ਪਾਰਟੀ ਦੇ ਤੇ ਅਸੀਂ ਕੀ ਲੈਣਾ ਤੁਹਾਡੇ ਤੋਂ? ਰਵੋ। ਤੁਸੀਂ ਅੱਜ ਤਿੱਕਰ ਵੀ ਸਾਡੇ ਇੱਥੇ ਸਾਂਝਾ ਮੋਰਚਾ ਜੀਰੇ 'ਚ ਵੜੇ ਹੋ, ਆਏ ਹੋ? ਅੱਜ ਵੀ ਸਾਡਾ ਧਰਨਾ ਚੱਲ ਰਿਹਾ ਆ। ਤੁਹਾਡਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਨਾ, ਗੋਰੇ ਨੌਕਰੀਆਂ ਕਰਨ ਪੰਜਾਬ ਵਿੱਚ ਆਉਣਗੇ, ਤੇ ਤੁਹਾਡੇ ਸਰਦਾਰ ਸਾਹਿਬ ਦੋ ਮੁੰਡੇ ਬਾਹਰ ਆ, ਦੋਨੇ ਮੁੰਡੇ ਬਾਹਰ ਆ ਤੁਹਾਡੇ। ਸੱਦੋ ਉਹਨਾਂ ਨੂੰ ਤੇ ਲਵਾਓ ਨੌਕਰੀ ਪੰਜਾਬ 'ਚ, ਦਵਾਓ ਨੌਕਰੀ। ਕਿੰਨੇ ਮਾਸਟਰ ਟੈਂਕੀਆਂ ਤੇ ਚੜ੍ਹੇ ਆ। ਤੁਹਾਡਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਸਰਕਾਰ ਪਿੰਡਾਂ ਤੋਂ ਚੱਲੂਗੀ, ਸਰਕਾਰ ਪਿੰਡਾਂ ਤੋਂ ਚੱਲਦੀ? ਦੱਸੋ। ਕਿਸਾਨ ਜਥੇਬੰਦੀਆਂ ਅੱਜ ਵਿਰੋਧੀ ਧਿਰ ਦਾ ਅਪਣਾ ਰਹੀਆਂ ਨੇ, ਵਿਰੋਧੀ ਧਿਰ ਦਾ ਰੋਲ ਕਿਸਾਨ ਜਥੇਬੰਦੀਆਂ, ਕਿਉਂਕਿ ਸਾਡੀ ਜਿਹੜੀ ਵਿਰੋਧੀ ਧਿਰ ਪਾਰਟੀ ਵੀ ਆ, ਉਹ ਵੀ ਨਹੀਂ ਕੁਝ ਬੋਲਦੀ ਪਈ, ਵਿਰੋਧੀ ਧਿਰਾਂ ਵੀ ਨਹੀਂ ਬੋਲਦੀਆਂ ਪਈਆਂ। ਕਿਸਾਨ ਜਥੇਬੰਦੀਆਂ ਨਾ ਹੋਣ ਤਾਂ ਪੰਜਾਬ ਦਾ ਬੁਰਾ ਹਾਲ ਕਰਦੇ ਨੇ ਇਹ। ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਿੰਨੇ ਦਿਨ ਬੈਠੇ ਉੱਥੇ ਧਰਨੇ ਤੇ ਬੈਠੇ ਨੇ। ਉਹਨਾਂ ਦੀਆਂ ਤੁਸੀਂ ਮੀਟਿੰਗ ਤੇ ਬੁਲਾਉਂਦੇ ਹੋ, ਮੀਟਿੰਗ ਤੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਹੋ ਤੇ ਉਹ ਪਿੱਛੋਂ ਉਹਨਾਂ ਦੀਆਂ ਟਰਾਲੀ ਚੋਰੀ ਕਰਾਉਂਦੇ ਹੋ ਤੁਸੀਂ, ਉਹਨਾਂ ਦਾ ਸਾਰਾ ਉੱਥੇ ਉਰਦ ਖੁਰਦ ਕਰਦੇ ਹੋ। ਅੱਜ ਤੱਕ 40 ਟਰਾਲੀਆਂ ਨਹੀਂ ਮਿਲੀਆਂ ਹਾਲੇ ਤੱਕ। ਦੱਸੋ ਕੀ ਸਟੈਂਡ ਆ ਤੁਹਾਡੀ ਸਰਕਾਰ ਦਾ? ਦਵਾਓਗੇ ਟਰਾਲੀਆਂ ਤੁਸੀਂ?
ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਾਡੀਆਂ ਸਤਿਕਾਰਯੋਗ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸਾਡਾ ਸਾਂਝਾ ਮੋਰਚਾ ਜੀਰਾ ਤੇ ਸਾਥ ਦਿੱਤਾ ਤੇ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਖੜ੍ਹੇ ਹਾਂ ਤੇ ਕਿਸਾਨ ਜਥੇਬੰਦੀਆਂ ਸਾਡੇ ਨਾਲ ਖੜ੍ਹੀਆਂ ਆ। ਤੁਹਾਡੇ ਕਹਿਣ ਦੇ ਨਾਲ ਕਿਸਾਨ ਜਥੇਬੰਦੀਆਂ ਵਾਲੇ ਮਾੜੇ ਨਹੀਂ ਹੁੰਦੇ। ਤੁਸੀਂ ਤੀਜੇ ਦਿਨ ਚੱਕ ਕੇ ਕਿਸਾਨ ਜਥੇਬੰਦੀਆਂ ਖਿਲਾਫ ਵੀਡੀਓ ਪਾਉਂਦੇ ਹੋ। ਤੁਸੀਂ ਉਹੀ ਹੋ ਨਾ ਜਿਹੜਾ ਕਿ ਸਾਡਾ ਮਾਰਚ ਨਿਕਲਿਆ ਸੀ ਜੀਰੇ ਦੇ ਵਿੱਚ ਤੇ ਐਂ ਫੋਨ ਕਰਕੇ ਮੂਹਰੇ ਮੂਹਰੇ ਜਾਂਦੇ ਪਏ ਸੀ ਕਿਸਾਨ ਜਥੇਬੰਦੀਆਂ ਦੇ ਝੰਡਿਆਂ ਦੇ ਅੱਗੇ। ਸਰਦਾਰ ਸਾਹਿਬ, ਵੀਡੀਓ ਪਾਉਣੀਆਂ ਬਹੁਤ ਸੌਖੀਆਂ, ਪਰ ਲੋਕਾਂ ਦੇ ਵਿੱਚ ਜਾ ਕੇ ਕੰਮ ਕਰਨਾ ਬਹੁਤ ਔਖਾ, ਘਰ ਛੱਡਣੇ ਬਹੁਤ ਔਖੇ ਨੇ। ਕਿਸਾਨ ਜਥੇਬੰਦੀਆਂ ਆਪਣੀਆਂ ਕਾਨੂੰਨੀ ਹੱਕਾਂ ਵਾਸਤੇ ਲੜਾਈ ਲੜ ਰਹੇ, ਐਮਐਸਪੀ ਦੀ ਲੜਾਈ ਵਾਸਤੇ ਲੜ ਰਹੇ ਨੇ। ਸਾਨੂੰ ਸਾਡੀ ਫਸਲ ਦਾ ਘੱਟ ਤੋਂ ਘੱਟ ਮੁੱਲ ਚਾਹੀਦਾ, ਉਹਦਾ ਮੁੱਲ ਬੰਨ੍ਹਿਆ ਜਾਵੇ। ਇਹ ਲੜਾਈਆਂ ਲੜ ਰਹੇ ਨੇ ਕਿਸਾਨ ਜਥੇਬੰਦੀਆਂ ਵਾਲੇ। ਰਹੀ ਗੱਲ ਸਾਂਝਾ ਮੋਰਚਾ ਜੀਰਾ ਦੀ, ਸਾਂਝਾ ਮੋਰਚਾ ਅੱਜ ਵੀ ਚੱਲ ਰਿਹਾ, ਅੱਜ ਵੀ ਅਸੀਂ ਬੈਠੇ ਆ। ਅਸੀਂ ਐਨਜੀਟੀ ਦੇ ਵਿੱਚ ਜਾ ਰਹੇ ਆ, ਅਸੀਂ ਹਾਈ ਕੋਰਟ ਦੇ ਵਿੱਚ ਜਾ ਰਹੇ ਆ। ਤੁਹਾਡੇ ਮੁੱਖ ਮੰਤਰੀ ਨੇ ਇਕੱਲੀ ਗੱਲ ਦੀ ਸਹੁੰ ਖਾਧੀ ਆ, ਫੈਕਟਰੀ ਬੰਦ। ਫੈਕਟਰੀ ਬੰਦ ਨਹੀਂ ਹੋਈ, ਸਾਡਾ ਧਰਨਾ ਚੱਲਦਾ ਪਿਆ। ਧਰਨਾ ਅਸੀਂ ਲੋਕਾਂ ਨੇ ਉਹ ਫੈਕਟਰੀ ਬੰਦ ਕੀਤੀ ਹੋਈ ਆ। ਅਸੀਂ ਕਹਿੰਦੇ ਆ ਜਿਹੜੇ ਤਰੀਕੇ ਨਾਲ ਇਹਨਾਂ ਨੇ ਥੱਲੇ ਧਰਤੀ 'ਚ ਪਾਣੀ ਪਾਇਆ, ਇਹਨਾਂ ਖਿਲਾਫ ਰਿਪੋਰਟਾਂ ਆਈਆਂ, ਉਸ ਤਰੀਕੇ ਦੇ ਨਾਲ ਵਾਟਰ ਐਕਟ ਦੇ ਤਹਿਤ, ਏਅਰ ਐਕਟ ਦੇ ਤਹਿਤ ਇਸ ਫੈਕਟਰੀ ਤੇ ਕਾਰਵਾਈ ਕਰੋ। ਉਸ ਦੇ ਤਹਿਤ ਇਹ ਫੈਕਟਰੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਰ ਇਹ ਕਹਿੰਦੇ ਆ ਜੀ ਫੈਕਟਰੀ ਵਾਲੇ ਨੇ ਦਰਖਤ ਨਹੀਂ ਲਾਏ, ਫੈਕਟਰੀ ਵਾਲੇ ਦੀ ਮੈਡੀਕਲ ਰਿਪੋਰਟ ਨਹੀਂ ਹੈਗੀ, ਇਹਨਾਂ ਦੀ ਲੌਗ ਬੁੱਕ ਨਹੀਂ ਬਣੀ, ਤਾਂ ਕਰਕੇ ਫੈਕਟਰੀ ਬੰਦ ਕਰਦੇ ਆ। ਤੇ ਅਸੀਂ ਕਹਿੰਦੇ ਆ ਸਾਡੇ ਪਿੰਡਾਂ ਵਿੱਚ ਇਹਨਾਂ ਨੇ ਜ਼ਹਿਰ ਫੈਲਾਈ ਆ, ਤਾਂ ਫੈਕਟਰੀ ਬੰਦ ਕਰੋ। ਜਿਹੜੀਆਂ ਰਿਪੋਰਟਾਂ ਆਈਆਂ ਤਾਂ ਫੈਕਟਰੀ ਬੰਦ ਕਰੋ। ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ ਤਾਂ ਕਰਕੇ ਫੈਕਟਰੀ ਬੰਦ ਕਰੋ। ਐਮਐਲਏ ਸਾਹਿਬ, ਆਪ ਜੀ ਨੂੰ ਬੇਨਤੀ ਆ, ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ, ਅਸੀਂ ਗੱਲ ਮੁੱਦੇ ਦੀ ਕਰਦੇ ਆ, ਮੁੱਦੇ ਉੱਤੇ ਬੋਲਦੇ ਆ। ਆ ਜਿਹੜੇ ਤੁਹਾਡੇ ਆਹ ਬੋਲਦੇ ਆ ਨਾ, ਇਹਨਾਂ ਨੂੰ ਸਮਝਾ ਕੇ ਰੱਖੋ। ਜੇ ਤੁਸੀਂ ਸਾਡੇ ਨਾਲ ਮੁੱਦੇ ਤੇ ਗੱਲ ਆ, ਮੈਂ ਸਰਦਾਰ ਸਾਹਿਬ ਜੀ ਨੂੰ ਕਹਿਣਾ, ਜੇ ਤੇਰਾ ਸੀਚੇਵਾਲ ਇੰਨਾ ਨੇੜੇ ਆ ਨਾ, ਤੇ ਸੀਚੇਵਾਲ ਨੂੰ ਜਾ ਕੇ ਕਹਿ ਦੀਂ, ਬੁਲਾ ਚੈਨਲ, ਰੱਖਦੇ ਆ ਡਿਬੇਟ, ਆ ਜਾਓ ਸਾਂਝਾ ਮੋਰਚਾ ਜੀਰਾ ਤੇ। ਜੇ ਅਸੀਂ ਗਲਤ ਹੋਏ ਤੇ ਅਸੀਂ ਮਾਫੀ ਮੰਗ ਕੇ ਉੱਠਾਂਗੇ, ਜੇ ਸੀਚੇਵਾਲ ਗਲਤ ਹੋਇਆ ਤੇ ਸੀਚੇਵਾਲ ਮਾਫੀ ਮੰਗੂਗਾ, ਦੱਸੋ। ਵੀਰੋ, ਮੇਰੇ ਤੇ ਤਾਂ ਇਹ ਝਾੜੂ ਵਾਲੇ ਇੰਨੇ ਕੱਕੇ ਪਏ ਆ ਨਾ, ਇੰਨੇ ਕੱਕੇ ਪਏ ਆ, ਇਹਨਾਂ ਨੂੰ ਮੈਂ ਰੜਕਣ ਲੱਗ ਗਿਆ।
ਤੁਸੀਂ ਕਹਿੰਦੇ ਹੋ ਨਾ ਵੀ ਤੇਰੇ ਤੇ ਪਰਚੇ ਹੋਣਗੇ ਤੇ ਤੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ। ਮੇਰੇ ਪਿੱਛੇ ਤਾਕਤ ਪਤਾ ਕਿਹੜੀ ਆ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿੱਥੋਂ ਅਸੀਂ ਸਾਂਝਾ ਮੋਰਚਾ ਦੀ ਸ਼ੁਰੂਆਤ ਕੀਤੀ, ਅਰਦਾਸ ਕੀਤੀ, ਅਰਦਾਸ ਕਰਕੇ ਸਹੁੰਆਂ ਖਾ ਕੇ ਤੁਰੇ ਸੀ। ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੀ ਮਹਾਰਾਜ ਦੇ ਪਿੱਛੇ ਹੱਥ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ ਹੱਥ ਆ। ਸਾਡੇ ਤੇ ਤੁਹਾਡੀ ਸਰਕਾਰ ਨੇ 35-35 ਹਜ਼ਾਰ ਪੁਲਿਸ ਚੜ੍ਹਾ ਕੇ ਵੀ ਵੇਖ ਲਈ, ਤੇ ਜੇ ਸਰਕਾਰ ਨੇ ਸ਼ੱਕ ਕੱਢਣਾ ਤੇ ਹੁਣ ਵੀ ਪੁਲਿਸ ਚੜ੍ਹਾ ਲਵੇ ਤੇ ਸਾਰਾ ਪੰਜਾਬ ਫੇਰ ਅਸੀਂ ਜ਼ੀਰੇ ਦੇ ਵਿੱਚ ਇਕੱਠਾ ਕਰਾਂਗੇ। ਤੇ ਆਹ ਧਮਕੀਆਂ ਜੀਆਂ ਪਰਚਿਆਂ ਪੁਰਚਿਆਂ ਦੀਆਂ ਕਿਸੇ ਨੂੰ ਦਿਓ, ਮੈਨੂੰ ਇਸ ਨਾਲ ਕੋਈ ਪਰਵਾਹ ਨਹੀਂ ਹੈਗੀ ਗੀ ਸਰਦਾਰ ਸਾਹਿਬ। ਤੇ ਆਹ ਤੁਹਾਡੇ ਨਾਲ ਮੈਂ ਕੋਈ ਵੀਡੀਓ ਨਹੀਂ ਖੇਡਣਾਗਾ ਵੀ ਹਾਂ ਹੁਣ ਮੈਂ ਵੀਡੀਓ ਪਾ ਦਿੱਤੀ, ਕੱਲ੍ਹ ਨੂੰ ਤੁਸੀਂ ਪਾ ਦੋਗੇ। ਜੇ ਆ ਤੁਹਾਡੀ ਗੱਲ ਸੀਚੇਵਾਲ ਮੰਨਦਾ ਹੋਇਆ ਤੇ ਸੀਚੇਵਾਲ ਤੀਕਰ ਸੁਨੇਹਾ ਲਾ ਦਿਓ ਵੀ ਆ ਜਿਹੜੀ ਤੁਹਾਡੀ ਰਿਪੋਰਟ ਆਈ ਸੀਗੀ, ਆ ਲੋਕ ਤੁਹਾਡੇ ਉੱਥੇ ਵਿਰੋਧ ਕਰ ਰਹੇ ਆ, ਤੇ ਆਣ ਕੇ ਲੋਕਾਂ ਦੇ ਵਿੱਚ ਮਾਫੀ ਮੰਗੋ ਜਾਂ ਆਪਣਾ ਸਪਸ਼ਟੀਕਰਨ ਦਿਓ। ਜਾ ਕੇ ਸਰਕਾਰ ਨੂੰ ਸੁਨੇਹਾ ਲਾ ਦਿਓ ਵੀ ਆਹ ਮੁੱਖ ਮੰਤਰੀ ਸਾਹਿਬ ਨੇ ਸਹੁੰ ਖਾਧੀ ਸੀਗੀ ਤੇ ਹਾਲੇ ਤੱਕ ਫੈਕਟਰੀ ਬੰਦ ਨਹੀਂ ਕੀਤੀ ਗਈ। ਇੰਨੀਆਂ ਬੇਨਤੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।